ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ, ਕੀ ਹਾਲ ਚਾਲ ਆ, ਠੀਕ ਠਾਕ ਹੋ? ਤੇ ਬਾਕੀ ਜੀ ਅਸੀਂ ਹਜ਼ੂਰ ਸਾਹਿਬ ਆਏ ਆ ਮਹਾਰਾਸ਼ਟਰ, ਤੇ ਸੋਚਿਆ ਕਿ ਛੋਟੇ ਛੋਟੇ ਵਲੋਗ ਬਣਾ ਕੇ ਗੁਰੂ ਘਰਾਂ ਦੇ ਤੁਹਾਨੂੰ ਵੀ ਦਰਸ਼ਨ ਕਰਾਏ ਜਾਣ, ਠੀਕ ਆ ਨਾ? ਤੇ ਬਾਕੀ ਵਲੋਗ ਤੇ ਕਾਫੀ ਬਣੇ ਆ ਤੇ ਬਟ ਨੈਟਵਰਕ ਦੀ ਕਮੀ ਦੇ ਕਰਕੇ ਪੈ ਨਹੀਂ ਡੇ, ਕਿਉਂਕਿ ਨੈਟਵਰਕ ਦੀ ਥੋੜ੍ਹੀ ਬਹੁਤੀ ਇੱਥੇ ਘਾਟ ਆ, ਉਹਦੇ ਕਰਕੇ ਨਾ ਅਪਲੋਡ ਨਹੀਂ ਹੁੰਦੇ ਪੇਜ ਉੱਪਰ। ਤੇ ਜਿਹੜਾ ਅੱਜ ਵਲੋਗ ਲੱਗੇ ਅਪਲੋਡ ਕਰਨ, ਇਹ ਇੱਕ ਦੋ ਗੁਰੂ ਘਰ ਦੇ ਜਿਹੜੇ ਲਾਗੇ ਲਾਗੇ ਲੋਕਲ ਗੁਰੂ ਘਰ ਆ ਇੱਥੇ ਹਜ਼ੂਰ ਸਾਹਿਬ ਦੇ ਜਿਹੜੇ ਨੀਅਰ ਗੁਰੂ ਘਰ ਨੇ, ਉਹਨਾਂ ਦੇ ਬਣਾਏ ਸੀ ਇੱਕ ਦੋ ਗੁਰੂ ਘਰ ਦੇ ਵਲੋਗ, ਤੇ ਉਹ ਤੁਹਾਨੂੰ ਕਰਾਉਂਦੇ ਆ ਦਰਸ਼ਨ, ਤੁਸੀਂ ਵੀ ਕਰੋ ਨਾਲ, ਠੀਕ ਆ ਜੀ। ਤੇ ਵਲੋਗ ਤੇ ਦੂਜਿਆਂ ਦੇ ਵੀ ਬਣਾਏ ਆ ਆਪਾਂ, ਮਤਲਬ ਕਿ ਕਾਫੀ ਗੁਰੂ ਘਰ ਘੁੰਮ ਆਏ ਆ ਤੇ ਦਰਸ਼ਨ ਮੇਲੇ ਕਰ ਆਏ ਆ, ਤੇ ਵਲੋਗ ਬਣੇ ਪਏ ਨੇ, ਸਾਰਾ ਕੁਝ ਹੋਇਆ ਪਿਆ ਵਾ, ਬਟ ਅਪਲੋਡ ਨਹੀਂ ਹੋਣ ਡੇ, ਠੀਕ ਆ ਜੀ। ਤੇ ਜਿਹੜਾ ਹੁਣ ਆਪ ਲੱਗੇ ਅਪਲੋਡ ਕਰਨ, ਤੁਸੀਂ ਇਸ ਦੇ ਤੇ ਚਲੋ ਕਰੋ ਹਾਂ ਦਰਸ਼ਨ, ਤੇ ਬਾਕੀ ਜਿਹੜੇ ਆ ਕਿ ਤੁਹਾਨੂੰ ਹੋਰ ਗੁਰੂ ਘਰਾਂ ਦੇ ਦਰਸ਼ਨ ਕਰਾਵਾਂਗੇ, ਠੀਕ ਆ ਜੀ। ਹਾਂਜੀ ਸੰਗਤ ਜੀ, ਕਰੋ ਦਰਸ਼ਨ ਗੋਦਾਵਰੀ ਨਦੀ ਦੇ, ਜਿੱਥੋਂ ਸਵੇਰੇ ਗਾਗਰ ਦੀ ਸੇਵਾ ਭਰਨ ਆਉਂਦੇ ਆ। ਕੀ ਆਹੋ, ਇੱਥੋਂ ਇੱਥੋਂ ਭਰਦੇ। ਇਹ ਆ ਜੀ ਗੋਦਾਵਰੀ ਨਦੀ।
ਉਹ ਵੇਖੋ ਲਿਖਿਆ ਨਾ ਉੱਤੇ।
ਇੱਥੋਂ ਭਰ ਕੇ ਖੜਦੇ ਆ ਜਲ ਦੀ ਸੇਵਾ। ਗਰਮੀ ਕਿੱਦਾਂ ਲੱਗਣ ਡਈ ਹਨਾ? ਇਸ ਸਥਾਨ ਤੇ ਆਉਂਦੇ ਆ ਬਾਬਾ ਜੀ ਜਲ ਦੀ ਸੇਵਾ ਕਰਨ, ਤੋਂ ਗਾਗਰ ਦੀ ਸੇਵਾ ਲੈਣ ਆਉਂਦੇ ਨਾ ਸਵੇਰੇ ਇਸ ਸਥਾਨ ਤੇ। ਹੁਣ ਇੱਥੇ ਜਿੰਦਰਾ ਲਾਇਆ ਵਾ ਤੇ ਸਵੇਰੇ ਖੋਲ ਦਿੰਦੇ ਆ ਦੋ ਢਾਈ ਵਜੇ। ਬਾਕੀ ਆ ਵਾ ਗੋਦਾਵਰੀ ਨਦੀ। ਕਹਿੰਦੇ ਜਦੋਂ ਇੱਥੇ ਭਰ ਜਾਂਦਾ ਨਾ, ਇੱਥੋਂ ਤੱਕ ਆ ਜਾਂਦਾ ਪਾਣੀ ਹਨਾ, ਆ ਪੌੜੀਆਂ ਤੱਕ ਆ, ਤਾਂ ਹੀ ਉੱਪਰ ਬਣਾਇਆ ਇਹਨਾਂ ਨੇ। ਸੰਗਤ ਡਈ ਹੈ ਦਰਸ਼ਨ ਕਰਨ ਗੋਦਾਵਰੀ ਨਦੀ ਦੇ, ਅੱਧੀ ਸੰਗਤ ਪਿੱਛੇ ਆਉਣ ਡਈ ਹੈ। ਬਾਕੀ ਦੋਵੇਂ ਪਾਸੇ ਬ੍ਰਿਜ ਬਣਾਏ ਆ ਗੱਡੀਆਂ ਗੁੱਡੀਆਂ ਲੰਘਣ ਵਾਸਤੇ, ਇੱਧਰ ਵੀ ਤੇ ਇੱਧਰ ਵੀ।
ਆਇਆ ਉਦੋਂ ਦੇ ਅੜੇ ਉੜੇ।
ਆਪਣੀ ਸੰਗਤ ਆ ਗਈ ਉੱਪਰ ਜੀ ਗਾਗਰ ਕੁੰਡ ਦੇ ਦਰਸ਼ਨ ਕਰਕੇ, ਤੇ ਮਸਾਂ ਹੀ ਪੌੜੀਆਂ ਚੜ੍ਹੇ ਸਾਰੇ ਜਾਣੇ। ਹੁਣ ਲੱਗੇ ਅੱਗੇ ਤੋਂ ਚਾਲੇ ਪਾਉਣ। ਹੁਣ ਵੇਖੋ ਸੰਗਤ ਕਿਹੜੇ ਗੁਰੂ ਘਰ ਜਾਂਦੀ ਹੈ, ਨਾਲ ਨਾਲ ਤੁਹਾਨੂੰ ਦਰਸ਼ਨ ਕਰਾਵਾਂਗੇ। ਠੀਕ ਆ ਜੀ। ਬਾਕੀ ਸੱਚਖੰਡ ਹਜ਼ੂਰ ਸਾਹਿਬ ਮੱਥਾ ਤਾਂ ਆਪਾਂ ਟੇਕ ਆਏ ਸਵੇਰੇ ਅੱਜ ਜਾ ਕੇ ਮਨੇਰੇ ਤਿੰਨ ਵਜੇ, ਤੇ ਫੇਰ ਜਾ ਕੇ ਫੇਰ ਉਹਦਾ ਵਲੋਗ ਬਣਾਵਾਂਗੇ। ਵਲੋਗ ਨਹੀਂ ਸਵੇਰੇ ਬਣਿਆ, ਤੇ ਸ਼ਾਮ ਨੂੰ ਜਾ ਕੇ ਫੇਰ ਇੱਕ ਵਾਰੀ ਬਣਾ ਕੇ ਨਾ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਗਾਗਰ ਕੁੰਡ ਦੇ ਉੱਪਰ ਵਾਲੇ ਪਾਸੇ ਜਿਹੜਾ ਗੁਰੂ ਘਰ ਵਾ, ਉੱਥੋਂ ਆ ਪ੍ਰਸ਼ਾਦ ਮਿਲਦਾ ਵਾ ਕੇਲਿਆਂ ਦਾ, ਨਾਲ ਹੀ ਇਹ ਵੀ ਚੜਾਉਣਾ ਪੈਂਦਾ ਵਾ। ਠੀਕ ਆ, ਜਿੱਦਾਂ ਕਿਸੇ ਦੀ ਮਨੋਕਾਮਨਾ ਹੋਏ ਉਸ ਹਿਸਾਬ ਨਾਲ। ਤੇ ਹੁਣ ਆਹ ਗੁਰੂ ਘਰ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਹੁਣ ਇੱਥੇ ਚੱਲੇ ਅੰਦਰ ਦਰਸ਼ਨ ਮੇਲੇ ਕਰਨ ਤੇ ਤੁਹਾਨੂੰ ਨਾਲ ਨਾਲ ਕਰਾਵਾਂਗੇ। ਠੀਕ ਹੈ ਜੀ। ਤੇ ਇੱਥੋਂ ਲੈ ਲਏ ਆ ਕੇਲੇ। ਤੇ ਆਹ ਜੇ ਗੁਰੂ ਘਰ ਬਿਲਕੁਲ ਗੋਦਾਵਰੀ ਨਦੀ ਦੇ ਕੰਢੇ ਤੇ ਹੀ ਹੈ। ਹਾਂਜੀ ਸੰਗਤ ਜੀ, ਇਸ ਗੁਰੂ ਘਰ ਦੀ ਜਿਹੜਾ ਇਤਿਹਾਸ ਆ ਉਹ ਇੱਦਾਂ ਵਾ ਕਿ ਇੱਕ ਵਣਜਾਰਾ ਸਿੱਖ ਜਿਸ ਨੇ ਅਤੀ ਸ਼ਰਧਾ ਸਹਿਤ ਇੱਕ ਕੀਮਤੀ ਨਗੀਨਾ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਭੇਟ ਕੀਤਾ ਸੀ। ਸਤਿਗੁਰੂ ਜੀ ਨੇ ਉਹ ਨਗੀਨੇ ਨਾਲ ਵਗਦੀ ਗੋਦਾਵਰੀ ਨਦੀ ਵਿੱਚ ਸੁੱਟ ਦਿੱਤਾ। ਉਸ ਸਿੱਖ ਨੇ ਵੇਖਿਆ ਕਿ ਗੁਰੂ ਜੀ ਨੇ ਨਗੀਨਾ ਨਦੀ ਵਿੱਚ ਸੁੱਟ ਦਿੱਤਾ ਹੈ ਤੇ ਉਹ ਸਿੱਖ ਹੈਰਾਨ ਵੀ ਹੋਇਆ ਅਤੇ ਨਾਰਾਜ਼ ਵੀ ਕਿ ਗੁਰੂ ਜੀ ਨੇ ਮੇਰੇ ਸਤਿਕਾਰ ਦੀ ਕਦਰ ਨਹੀਂ ਕੀਤੀ, ਇਹ ਬਹੁਮੁੱਲਾ ਨਗੀਨੇ ਨੂੰ ਨਦੀ ਵਿੱਚ ਸੁੱਟ ਦਿੱਤਾ ਹੈ। ਦਸ਼ਮੇਸ਼ ਪਿਤਾ ਜੀ ਨੇ ਉਸ ਦੇ ਮਨ ਦੀ ਸੋਚ ਨੂੰ ਜਾਣ ਲਿਆ ਤੇ ਫਰਮਾਇਆ, ਸਿੱਖਾ ਜਾ ਨਦੀ ਦੇ ਆਪਣਾ ਨਗੀਨਾ ਪਛਾਣ ਕੇ ਕੱਢ ਲਿਆ। ਜਦੋਂ ਉਹ ਵਣਜਾਰਾ ਸਿੱਖ ਨੇ ਨਦੀ ਵਿੱਚ ਆਪਣੇ ਨਗੀਨੇ ਜਿਹੇ ਅਤੇ ਉਸ ਤੋਂ ਵੀ ਕੀਮਤੀ ਲਾਲ ਜਵਾਹਰ ਵੇਖੇ ਤਾਂ ਉਸ ਦਾ ਸਾਰਾ ਹੰਕਾਰ ਦੂਰ ਹੋ ਗਿਆ ਤੇ ਉਹ ਸਤਿਗੁਰੂ ਜੀ ਦੇ ਚਰਨੀਂ ਡਿੱਗ ਪਿਆ। ਇਸੇ ਹੀ ਸਥਾਨ ਤੋਂ ਸ੍ਰੀ ਗੁਰੂ ਨੇ ਤੀਰ ਦਲਾ ਕੇ ਤੀਰ ਚਲਾ ਕੇ ਆਪਣੇ ਸਤਯੁਗੀ ਤਪ ਸਥਾਨ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਪ੍ਰਗਟ ਕੀਤਾ ਸੀ। ਤੇ ਇਹ ਗੁਰਦੁਆਰੇ ਦਾ ਜਿਹੜਾ ਇਤਿਹਾਸ ਹੈ ਜੀ, ਗੁਰਦੁਆਰਾ ਨਗੀਨਾ ਨਗੀਨਾ ਘਾਟ ਸਾਹਿਬ।